ਗੁਣਿਆ ਬੂਟਾ ਸਿੰਘ ਦਾ ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ ਬਾਲਮੀਕੀ ਮਜਬੀ ਸਿੰਘ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਪੱਠੇ ਪਾਉਂਦਾ ਸੀ ਪੱਠੇ ਬਾਣੀ ਚਾਉਂਦਾ ਰੰਗ ਰੇਟੇ ਗੁਰੂ ਕੇ ਬੇਟੇ ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਅ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਆਏ ਜਿਹੜੀ ਵੀਡੀਓ ਬਣਾ ਰਿਹਾ ਹਾਂ ਉਹ ਮੈਂ ਕੱਲ ਪਰਸੋਂ ਆਪਣੇ 파ਸ਼ੰਦਰ ਮਿਆਂ ਸਾਡੇ ਪੰਜਾਬ ਦੇ ਕੁਝ ਸਿੱਖ ਲੀਡਰ ਜਿਨ੍ਹਾਂ ਨੇ ਦਿੱਲੀ ਦੀ ਸਤਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ ਜਿਵੇਂ ਕਿ ਡਾਕਟਰ ਮਨਮੋਹਨ ਸਿੰਘ ਗਿਆਨੀ ਜੈਲ ਸਿੰਘ ਔਰ ਸਰਦਾਰ ਬੂਟਾ ਸਿੰਘ ਮੈਂ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਖੰਬੇ ਥੱਲੇ ਬਾਟ ਕੇ ਪੜਾਈ ਕਰਿਆ ਕਰਦੇ ਸੀ ਡਾਕਟਰ ਮਨਮੋਹਨ ਸਿੰਘ ਗਾਨੀ ਚੈਲ ਸਿੰਘ ਜੀ ਬਾਰੇ ਔਰ ਬੂਟਾ ਸਿੰਘ ਜੀ ਬਾਰੇ ਵਹਿਦਾਸ ਰਿਆ ਸੀਗਾ ਔਰ ਮੈਂ ਬਾਣੀ ਦੀਆਂ ਤੁਕਾਂ ਵੀ ਬੋਲੀਆਂ ਕਿ ਰੰਗਰੇਟੇ ਗੁਰੂ ਕੇ ਬੇਟੇ ਇਨ ਗਰੀਬ ਸਿੱਖਨ ਕੋ ਦੇਹੂੰ ਪਾਛਾਈ ਮੈਂ ਇਹ ਵੀ ਕਹਾ ਕਿ ਇਹ ਇੱਕ ਗਰੀਬਾਂ ਨੂੰ ਇਹ ਖਿਤਾਬ ਹਾਸਲ ਹੋਇਆ ਮੇਰੇ ਗੁਰੂ ਨੇ ਦਿੱਤਾ ਐਂਡ ਉਹਨਾਂ ਚ ਕਿਸ ਪ੍ਰਕਾਰ ਦੀਆਂ ਕੁਆਲਿਟੀਆਂ ਸਨ ਇਸ ਕਰਕੇ ਇਹ ਖਿਤਾਬ ਜਾਂ ਇਸ ਇਹ ਗੱਲ ਉਹਨਾਂ ਨੇ ਆਪਣੇ ਉਹਨਾਂ ਸਿੰਘਾਂ ਅੱਸੇ ਕਹੀ ਗਈ उस मार्शल कौम से कही गई सो so, मैं गल् कहता कि बूटा सिंह जी बारे अपमानजनक शब्द बोले है या कोई होर गलर्णन किया मेरा कोई ये कह मतलब नहीं आउट ऑफ कंटेस्ट कहानी बनाई जा रही है मैं जो गल कहना चाहता सी कि सिखा कांग्रेस पार्टी समय समय सिर खास करके पगाल सन्मानी है सो ਇਸ ਗੱਲ ਨੂੰ ਬਹੁਤ ਵਧਾਚੜਾ ਕੇ ਮੇਰੇ ਸਾਥੀਆਂ ਸੰਗੀ ਜਿਹੜੇ ਹੈਗੇ ਆ ਪਾਰਟੀਆਂ ਦੇ ਵੱਖਰੇ ਵੱਖਰੇ ਉਹਨਾਂ ਨੇ ਇਹਨੂੰ ਪੇਸ਼ ਕੀਤਾ ਚਲੋ ਉਹਨਾਂ ਦੀ ਮਰਜ਼ੀ ਆ ਜਿ ਕੁਝ ਚੈਨਲਾਂ ਨੇ ਵੀ ਮੇਰੀ ਬਾਈਟ ਲਈ ਹੈ ਪਰ ਮੈਂ ਬਹੁਤ ਸਨਮਾਨ ਕਰਦਾ ਹਾਂ ਬਹੁਤ ਆਦਰ ਕਰਦਾ ਹਾਂ ਸਿਰ ਝੁਕਾ ਕੇ ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹਾਂ ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ-ਵੱਡੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਐਵੇਂ ਨਹੀਂ ਗੁਰੂ ਨੇ ਕਿਹਾ ਗੁਰੂ ਜੀ ਨੇ ਕਿਹਾ ਸੋ ਮੇਰੇ ਪਿਤਾ ਸमान ਸਨ ਸਰਦਾਰ ਬੂਟਾ ਸਿੰਘ ਜੀ ਔਰ तमाम ਸਾਰੇ ਵੱਡੇ ਸਾਡੇ ਲੀਡਰ ਸਹਿਬਾਨ ਅਗਰ ਫੇਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਖੇਸ ਪਹੁੰਚੀ ਹੈ ਕਮੇ ਉਹਰੇ ਅਸੇ 합 ਜੋੜ ਕੇ ਮਾਫੀ ਮੰਗਦਾ ਕਿਉਂਕਿ ਮੇਰਾ ਕੰਮ ਹੈ ਕਿਸੇ ਨੂੰ ਵੀ ਉਹਨੂੰ ਕੋਈ ਐਵੇਂ ਜਿਦਾਈ ਨਹੀਂ ਕਰਨਾ ਕਿਸੇ ਗੱਲ ਦੀ ਕਿਸੇ ਨੂੰ ਵੀ ਕਿਸੇ ਗੱਲ ਦੀ ਠੇਸ ਪਹੁੰਚੀ ਹੋਵੇ ਛੋਟੇ ਨੂੰ ਵੱਡੇ ਨੂੰ ਪਰਿਵਾਰ ਵਾਲਿਆਂ ਨੂੰ ਉਹਨਾਂ ਨੂੰ ਸਾਥੀਆਂ ਨੂੰ ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਚਾਹੁੰਦਾ ਹਾਂ ਔਰ ਮੈਂ ਬਹੁਤ ਪਿਆਰ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਨੂੰ ਔਰ ਸਾਡੇ ਬਹੁਤ ਸਤਕਾਰਯੋਗ ਤਮਾਮ ਲੀਡਰ ਸੇਬਾ ਨੂੰ ਮੈਂ ਕਿਹਾ ਕਿ ਮੇਰੇ ਪਿਤਾ ਸਮਾਜ ਸਰ ਉਹੀ ਕੈਨਸਟਰੀ ਮੈਂ ਅੱਜ ਦੀ ਇਹ ਵੀਡੀਓ ਬਣਾ ਰਿਹਾ ਸੁਣਿਆ ਬੂਟਾ ਸਿੰਘ ਦਾ ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ ਬਾਲਮੀਕੀ ਮਜਬੀ ਸਿੰਘ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਪੱਠੇ ਪਾਉਂਦਾ ਸੀ ਪੱਠੇ ਬਾਣੀ ਚਾਉਂਦਾ ਰੰਗ ਰੇਟੇ ਗੁਰੂ ਕੇ ਬੇਟੇ ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਆਏ ਜਿਹੜੀ ਵੀਡੀਓ ਬਣਾ ਰਿਹਾ ਐ ਉਹ ਮੈਂ ਕੱਲ ਪਰਸੋਂ ਆਪਣੇ ਪਾਸ਼ੰਦ ਅੰਦਰ ਮਿਆਂ ਸਾਡੇ ਪੰਜਾਬ ਦੇ ਕੁਝ ਸਿੱਖ ਲੀਡਰ ਜਿਨ੍ਹਾਂ ਨੇ ਦਿੱਲੀ ਦੀ ਸਤਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ ਜਿਵੇਂ ਕਿ ਡਾਕਟਰ ਮੋਹਨ ਸਿੰਘ ਗਿਆਨੀ ਜੈਲ ਸਿੰਘ ਔਰ ਸਰਦਾਰ ਬੂਟਾ ਸਿੰਘ ਮੈਂ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਖੰਬੇ ਥੱਲੇ ਬੈਠ ਕੇ ਪੜਾਈ ਕਰਿਆ ਕਰਦੇ ਸੀ ਡਾਕਟਰ ਮਨਮੋਨ ਸਿੰਘ ਯਾਨੀ ਜੈਲ ਸਿੰਘ ਜੀ ਬਾਰੇ ਔਰ ਬੂਟਾ ਸਿੰਘ ਜੀ ਬਾਰੇ ਵੈਦਾਸਰਿਆ ਸੀਗਾ ਔਰ ਮੈਂ ਬਾਣੀ ਦੀਆਂ ਤੁਕਾਂ ਵੀ ਬੋਲੀਆਂ ਕਿ ਰੰਗਰੇਟੇ ਗੁਰੂ ਕੇ ਬੇਟੇ ਇਨ ਗਰੀਬ ਸਿੱਖਨ ਕੋ ਦੇਹੂ ਪਾਛਾਈ ਮੈਂ ਵੀ ਕਹਾ ਕਿ ਇਹ ਇੱਕ ਗਰੀਬਾਂ ਨੂੰ ਇਹ ਖਿਤਾਬ ਹਾਸਲ ਹੋਇਆ ਮੇਰੇ ਗੁਰੂ ਨੇ ਦਿੱਤਾ ਐਂਡ ਉਹਨਾਂ ਚ ਕਿਸ ਪ੍ਰਕਾਰ ਦੀਆਂ ਕੁਆਲਿਟੀਆਂ ਸਨ ਇਸ ਕਰਕੇ ਇਹ ਖਿਤਾਬ ਜਾ ਇਸ ਇਹ ਗੱਲ ਉਹਨਾਂ ਨੇ ਆਪਣੇ ਉਹਨਾਂ ਸਿੰਘਾਂ ਅੱਸੇ ਕਹੀ ਗਈ ਉਸ ਮਾਰਸ਼ਲ ਕੌਮਾ ਸੇ ਕਹੀ ਗਈ ਸੋ ਮੈਂ ਗੱਲਾਂ ਕਹਿੰਦੇ ਕਹਿੰਦੇ ਲੋਕਾਂ ਨੇ ਇਹ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ અપਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ ਇਹ ਆਊਟ ਆਫ ਕੰਟੈਸਟ ਕਹਾਣੀ ਬਣਾਈ ਜਾ ਰਹੀ ਹੈ ਮੈਂ ਜੋ ਗੱਲ ਕਹਿਣਾ ਚਾਹੁੰਦਾ ਸੀ ਕਿ ਸਿੱਖਾਂ ਨੂੰ ਕਾਂਗਰਸ ਪਾਰਟੀ ਸਮੇਂ-ਸਮੇਂ ਸਰ ਖਾਸ ਕਰਕੇ ਪਾਕ ਗਾਲਿਆਂ ਨੂੰ ਸਨਮਾਨ ਦਿੰਦੀ ਹੈ ਸੋ ਇਸ ਗੱਲ ਨੂੰ ਬਹੁਤ ਵਿਧਾਰ ਛੜਾ ਕੇ ਮੇਰੇ ਸਾਥੀਆਂ ਸੰਗੀ ਜਿਹੜੇ ਹੈਗੇ ਆ ਪਾਰਟੀਆਂ ਦੇ ਵੱਖਰੇ ਵੱਖਰੇ ਉਹਨਾਂ ਨੇ ਇਹਨੂੰ ਪੇਸ਼ ਕੀਤਾ ਚਲੋ ਉਹਨਾਂ ਦੀ ਮਰਜ਼ੀ ਆ ਜਿ ਕੁਝ ਚੈਨਲਾਂ ਨੇ ਵੀ ਮੇਰੀ ਬਾਈਟ ਲਈ ਹੈ ਪਰ ਮੈਂ ਬਹੁਤ ਸਨਮਾਨ ਕਰਦਾ ਹਾਂ ਬਹੁਤ ਆਦਰ ਕਰਦਾ ਹਾਂ ਸਿਰ ਝੁਕਾ ਕੇ ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹੈ ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ-ਵੱਡੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਐਵੇਂ ਨਹੀਂ ਗੁਰੂ ਨੇ ਕਿਹਾ ਗੁਰੂ ਜੀ ਨੇ ਕਿਹਾ ਸੋ ਮੇਰੇ ਪਿਤਾ ਸमान ਸਨ ਸਰਦਾਰ ਬੂਟਾ ਸਿੰਘ ਜੀ ਔਰ तमाम ਸਾਰੇ ਵੱਡੇ ਸਾਡੇ ਲੀਡਰ ਸਹਿਬਾਨ ਅਗਰ ਫੇਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਖੇਸ ਪਹੁੰਚੀ ਹੈ ਕਮੇ ਉਹ ਰਿਆਸੇ ਹੱਤ ਜੋੜ ਕੇ ਮਾਫੀ ਮੰਗਦਾ ਕਿਉਂਕਿ ਮੇਰਾ ਕੰਮ ਹੈ ਕਿਸੇ ਨੂੰ ਵੀ ਉਹਨੂੰ ਕੋਈ ਐਵੇਂ ਜਿਦਾਈ ਨਹੀਂ ਕਰਨਾ ਕਿਸੇ ਗੱਲ ਦੀ ਕਿਸੇ ਨੂੰ ਵੀ ਕਿਸੇ ਗੱਲ ਦੀ ਠੇਸ ਪਹੁੰਚੀ ਹੋਵੇ ਛੋਟੇ ਨੂੰ ਵੱਡੇ ਨੂੰ ਪਰਿਵਾਰ ਵਾਲਿਆਂ ਨੂੰ ਉਹਨਾਂ ਨੂੰ ਸਾਥੀਆਂ ਨੂੰ ਤਾਂ ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਚਾਹਨਾ ਹੈ ਔਰ ਮੈਂ ਬਹੁਤ ਪਿਆਰ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਨੂੰ ਔਰ ਸਾਡੇ ਬਹੁਤ ਸਤਕਾਰਯੋਗ तमाम ਲੀਡਰ ਸੇਬਾਨਾਂ ਮੈਂ ਕਿਹਾ ਕਿ ਮੇਰੇ ਪਿਤਾ ਸਮਾਨ ਸਰ ਉਹੀ ਕੈਨਸਟਰੀ ਮੈਂ ਅੱਜ ਦੀ ਇਹ ਵੀਡੀਓ ਬਣਾ ਰਿਹਾ ਹਾਂ